ਹਾਂਜੀ ਸਰ। ਨਹੀਂ ਸਰ। ਕੀ ਨਾਂ ਤੁਹਾਡਾ?
ਮੇਰਾ ਨਾਮ ਜੀਸੋ ਹਰੰਧਾਵਾ ਜੀ।
ਇਹ ਕੀ ਗੱਲਬਾਤ ਹੋਈ ਜਿਹੜੀ ਅੱਜ ਭੈਲ ਪਿੰਡ?
ਇਹਦਾ ਪਤਾ ਨਹੀਂ ਲੱਗਾ, ਦੋ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਕੋਲ ਪਿਸਟਲ ਨਾਲ ਪਤਾ ਨਹੀਂ ਰਿਵਾਲਵਰ ਆ, ਉਹਨਾਂ ਪਤਾ ਲੱਗਾ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ। ਗੋਲੀਆਂ ਮਾਰ ਕੇ ਆਪਣੇ ਆਪ ਬਾਹਰ ਨਹੀਂ, ਮੈਂ ਮੁੰਡੇ ਦੀ ਭਾਜੀ ਬਣੀ, ਮੁੰਡਾ ਡਿੱਪਿਆ।
ਤੇ ਗੋਲੀਆਂ ਕਿਹਦੇ ਮਾਰੀਆਂ ਜੀ?
ਉਹਨਾਂ ਦਾ ਪਤਾ ਨਹੀਂ ਲੱਗਦਾ ਕਿੰਨੇ ਮਾਰੀਆਂ।
ਨਹੀਂ, ਗੋਲੀਆਂ ਮਾਰੀਆਂ ਕਿਹਦੇ ਆ?
ਬਿਕਰਮਜੀਤ ਸਿੰਘ ਦੇ।
ਬਿਕਰਮਜੀਤ ਸਿੰਘ ਸਨ of ਕੀ ਕੰਮ ਕਰਦਾ ਉਹ?
ਜੀਸੋਂ। ਇਹ ਖੇਤੀਬਾੜੀ ਦਾ ਕਰਦਾ, ਜੱਟ ਜ਼ਿਮੀਂਦਾਰ ਆ ਤੇ ਡੇਅਰੀ ਦਾ ਵੀ ਧੰਦਾ ਕਰਦਾ ਨਾਲ।
ਤੇ ਹੁਣ ਕਿੱਦਾਂ ਹਾਲਤ ਕਿੱਦਾਂ ਉਹਦੀ?
ਹਾਲਤ ਉਹਦੀ ਮੰਦੀ ਸੀ ਤੇ ਉਹਨੂੰ ਲੈ ਕੇ ਗਏ ਆ ਗੰਭੀਰ ਹਾਲਤ ਦੇ ਵਿੱਚ।
ਕੀ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਇਨਸਾਫ ਹੋਣਾ ਚਾਹੀਦਾ।
ਪੁਲਿਸ ਪਹੁੰਚੀ ਮੌਕੇ ਤੇ?
ਮੌਕੇ ਪਹੁੰਚ ਗਈ ਆ। ਇਹ ਆ ਮੁੰਡਾ ਕੰਪਿਊਟਰ ਤੇ ਆ, ਉਹ ਕੰਪਿਊਟਰ ਨਹੀਂ, ਉੱਥੇ ਮੁੰਡਾ ਪਰਚੀ ਕੱਢਣ ਡਿਆ, ਉਹ ਪਰਚੀ ਉਹ ਬਾਹਰ ਨਿਕਲ
ਤੁਹਾਡਾ?
ਬਲਕਾਰ ਸਿੰਘ ਜੀ।
ਕੀ ਗੱਲਬਾਤ ਹੋਈ ਪਿੰਡ ਭੈਲ 'ਚ?
ਭੈਣ ਜੀ ਆਏ ਅਣਪਛਾਤੇ ਬਿਕਰਮਜੀਤ ਸਿੰਘ ਤੇ ਗੋਲੀਆਂ ਮਾਰ ਕੇ ਡੇਅਰੀ 'ਚ।
ਕਿੰਨੇ ਬੰਦੇ ਆਏ ਗੋਲੀਆਂ ਮਾਰਨ ਵਾਲੇ?
ਦੋ ਬੰਦੇ ਆਏ ਆ।
ਤੇ ਗੋਲੀ ਕਿੱਥੇ ਕਿੱਥੇ ਲੱਗੀ ਉਹਦੇ?
ਗੋਲੀਆਂ ਪੱਟਾਂ 'ਚ ਲੱਗੀਆਂ।
ਆ ਲੱਤ ਤੇ।
ਕੀ ਹਾਲਤ ਹੈ ਉਹਦੀ?
ਹਾਲ ਗੰਭੀਰ ਆ ਗਈ ਜੀ, ਲੈ ਕੇ ਗਏ ਬੰਦੇ ਸਾਡੇ।
ਕੀ ਮੰਗ ਕਰਦੇ ਜੀ?
ਮੰਗ ਇਨਸਾਫ ਮੰਗਦੇ ਜੀ।
ਇਹ ਲੱਗਦਾ ਨਹੀਂ ਉਹ ਗੁੰਡਾਗਰਦੀ ਦਾ ਜ਼ਿਆਦਾ?
ਨਾ ਜੀ, ਇਹ ਗੁੰਡਾਗਰਦੀ ਦੇ ਖੇਤੀਬਾੜੀ ਕਰਦਾ ਪਹਿਲਾਂ ਤੋਂ ਹੀ, ਬਚਪਨੇ ਤੋਂ ਹੀ।
ਬਹੁਤ ਸ਼ਰੀਫ ਮੁੰਡਾ ਵਾ।
ਸ਼ਰੀਫ ਮੁੰਡਾ ਸਾਡਾ, ਭਤੀਜਾ ਹੀ ਲੱਗਦਾ ਸਾਡਾ।
ਕੀ ਮੰਗ ਕੀ ਕਰਦੇ ਜੀ?
ਅਸੀਂ ਇਨਸਾਫ ਮੰਗਦੇ ਹਾਂ ਜੀ।
ਇਨਸਾਫ ਚਾਹੀਦਾ। ਉਹ ਗੋਲੀ ਦਾ ਕੰਮ ਹੋ ਜਾਏ ਕੋਈ ਪਤਾ ਥੋੜਾ ਰਹਿੰਦਾ ਵਾ। ਉਹ ਬੈਰੀਆਂ ਵੇਖ ਲਓ ਤਾਂ ਉਹ ਇਹ ਸਾਨੂੰ ਵੀ ਐ ਤਾਂ ਨਹੀਂ ਤੇ ਐ ਤਾਂ ਨਹੀਂ ਕੇ ਨਾ ਮੈਂ ਖੁਦ ਨਾਲ ਐ ਐ ਨਹੀਂ ਕਿ ਫੇਰ ਮਾਰੇ ਆ ਲਾਗੇ ਆਪਣੇ ਨਾਲ ਉਹਦਾ ਧਿਆਨ ਕੰਪਿਊਟਰ ਤੇ ਆ। ਹਾਂ, ਵੱਜੀ ਆ ਤੇ ਇੱਕ ਗੋਲੀ ਦੀ ਇੱਧਰ ਵੱਜੀ ਆ, ਤਿੰਨ ਗੋਲੀਆਂ ਮਾਰ ਗਈਆਂ ਤਿੰਨ ਵੱਜੀਆਂ, ਨਹੀਂ ਪਤਾ ਕਿੰਨੀਆਂ ਵੱਜੀਆਂ, ਤਿੰਨ ਫਾਇਰ ਹੋਏ ਮੇਰੇ ਹੁੰਦੇ।